ਵਧੀਆ ਭਾਈ ਵੀ
ਹਾਂ।
ਭਲਾਈ ਤਾਂ ਪੂਰੀ ਹੈ।
ਹੈ।
ਦੇਖੋ ਕੀ ਬਣਦਾ ਹੈ। ਤੈਨੂੰ ਹੁਣੇ ਦੱਸ ਦਿਆਂਗੇ ਵੀ ਕੀ ਪੋਜੀਸ਼ਨ ਹੈ।
ਠੀਕ ਹੈ।
ਹੈਲੋ ਸਰਪੰਚ ਸਾਹਿਬ, ਤਿਆਰੀ ਹੈ? ਕਿਵੇਂ? ਆਪਣੇ ਵੀਹ ਪੱਚੀ ਹਾਂ ਹਾਂ ਯਾਰ, ਮੈਨੂੰ ਤਾਂ ਚੱਲ ਆ।
ਜਿਹੜੇ ਅਗਲੇ ਉਦਘਾਟਨ ਕਰਨੇ ਆ ਨਾ।
ਹਾਂਜੀ ਚੇਅਰਮੈਨ ਸਾਹਿਬ, ਕੀ ਹਾਲ ਹੈ ਜੀ? ਕੀ ਹਾਲ ਹੈ ਜੀ? ਹਾਂ ਹਾਂ, ਕੀ ਹਾਲ ਹੈ ਜੀ? ਠੀਕ ਹੈ ਜੀ, ਬਹੁਤ ਵਧੀਆ। ਕੀ ਹਾਲ ਹੈ ਸਰਪੰਚ?
ਕਿਹੜਾ ਪਾਪਾ ਉਹਦਾ ਸੀਗਾ, ਮੈਂ ਘਰੇ ਸੀਗਾ ਜੀ, ਕਿਤੇ ਆਏ ਨਹੀਂ ਇੱਧਰ।
ਨਹੀਂ ਨਹੀਂ, ਹੱਥ ਨਾਲ ਹੀ ਨਾਲ ਹੀ ਸਾਡੇ।
ਸੜਕਾਂ ਨਹੀਂ ਕਰਨ ਲੱਗਿਆ ਰਿਪੇਅਰ ਸਾਰੀਆਂ ਦੀਆਂ। ਮੈਂ ਕਿਹਾ ਸੜਕਾਂ ਨਹੀਂ ਕਰਨ ਲੱਗਿਆ ਰਿਪੇਅਰ ਸਾਰੀਆਂ।
ਪਾਣੀ ਦਾ ਵੀ ਕਰ ਦਿਓ ਪਾਣੀ ਦਾ ਵੀ ਪ੍ਰਬੰਧ ਕਰੋ ਜੀ, ਪਾਣੀ ਬਿਨਾਂ
ਹਾਂਜੀ, ਤੁਸੀਂ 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 ਤਾਂ ਪਾਣੀ ਪਾਣੀ ਤਾਂ ਕਰਨਾ ਹੀ ਕਰਨਾ। ਆ ਛੱਪੜਾਂ ਦਾ ਬੁਰਾ ਹਾਲ ਹੈ ਜੀ।
ਹਾਂਜੀ, ਇਹ ਵੀ ਬਹੁਤ ਬੁਰਾ
ਓਵਰਫਲੋ ਹੋ ਜਾਂਦੇ, ਇਹਨਾਂ ਦਾ ਵੀ ਬੁਰਾ- ਇਹਨਾਂ ਦਾ ਵੀ ਹਾਂਜੀ ਹਾਂਜੀ ਹਾਂ, ਉਹਦਾ ਵੀ ਨਾਲ ਨਾਲ ਕਰਾਂਗੇ, ਸਾਰਾ ਕਰਾਂਗੇ।
ਟੁੱਟ ਜਾਣੇ ਪਾਣੀ ਚ- ਘਰਾਂ ਦਾ ਸੜਕਾਂ।
ਫਿਰਦੀਆਂ ਦਾ ਬੁਰਾ ਹਾਲ ਆ। ਹਾਂਜੀ,
ਜਿਹੜੇ ਨਵੇਂ ਪਿਆ ਘਰ ਫਿਰ ਉਹਨਾਂ ਦਾ ਪਾਣੀ ਤਾਂ ਹੁਣ।
ਬਿਲਕੁਲ ਬਿਲਕੁਲ। ਪਹਿਲਾਂ ਆਪਾਂ ਉਦਘਾਟਨ ਕਰ ਲਈਏ, ਫਿਰ ਆਪਾਂ ਗੱਲਾਂ ਕਰਦੇ ਹਾਂਜੀ।
ਨਹੀਂ, ਕਰ ਲਓ, ਕਰ ਲਓ, ਪਹਿਲਾਂ ਕਰ ਲਓ। ਹੋ ਗਈ ਜੀ।
ਜੱਸੀ ਬਾਗ ਆਈ ਤੋਂ ਮਹਾਲਾ, ਜੱਸੀ ਬਾਗ ਆਈ ਤੋਂ ਕੋਟੀ, ਜੱਸੀ ਬਾਗ ਆਈ ਤੋਂ ਬਾਂਡੀ ਜੀ ਤੇ ਮਹਾਲਾ ਤੋਂ ਬਾਂਡੀ, ਤੇ ਇੱਕ ਆਪਣੀ ਜਿਹੜੀ ਇੱਧਰ ਮੇਨ ਰੋਡ ਤੇ ਚੜ੍ਹਦੀ ਹੈ, ਥੋੜੀ ਜਿਹੀ ਲੈਂਥ ਆਪਣੇ ਫੇਡੇ ਤੇ ਜਾਂਦੀ ਹੈ। ਤਕਰੀਬਨ ਇਹਨਾਂ ਦਾ ਚਾਰ ਕਰੋੜ ਤੇ ਛਿਆਹਠ ਲੱਖ ਰੁਪਏ ਆਪਣੇ ਕੋਲ ਮਨਜ਼ੂਰ ਹੈ।
ਤਿੰਨ ਕਰੋੜ ਤਿੰਨ ਚਾਰ।
ਤਿੰਨ ਛਿਆਹਠ ਹੈ, ਤਿੰਨ ਕਰੋੜ ਛਿਆਹਠ ਲੱਖ ਰੁਪਏ ਮਨਜ਼ੂਰ ਹੈ ਇਹਨਾਂ ਦਾ। ਅਸੀਂ ਇਮੀਡੀਏਟ ਹੀ ਬਸ ਹੁਣ ਹਫ਼ਤੇ ਦੇ ਅੰਦਰ ਅੰਦਰ ਕੰਮ ਸ਼ੁਰੂ ਕਰਾਂਗੇ।
ਜੀ।
ਬਹੁਤ ਹੀ ਸਤਿਕਾਰਯੋਗ ਪਿੰਡ ਜੱਸੀ ਬਾਗ ਵਾਲੀ ਦੇ ਸਾਰੀ ਪਤਵੰਤੇ ਸੱਜਣ ਵੋਟਰ ਸਾਹਿਬਾਨ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਵਧਾਈ ਕਿ ਆਪਣੇ ਸੜਕਾਂ ਦੀ ਰਿਪੇਅਰ ਹੋ ਰਹੀ ਹੈ, ਜਿੰਨਾ ਸਾਰੀਆਂ ਟੁੱਟੀਆਂ ਪਈਆਂ ਸੀਗੀਆਂ। ਮੇਰੇ ਨਾਲ ਅੱਜ ਪ੍ਰਸ਼ਾਸਨ ਤੋਂ ਐਸਡੀਓ ਸਾਹਿਬ ਨੇ, ਪੀ ਐਂਡ ਆਰ ਦੇ ਜੇਈ ਸਾਹਿਬ ਨੇ, ਸਟਾਫ ਨੇ, ਐਸਐਚਓ ਸਾਹਿਬ ਨੇ, ਥਾਣਾ ਸੰਗਤ, ਹੋਰ ਪ੍ਰਸ਼ਾਸਨ ਦੇ ਅਧਿਕਾਰੀ ਨੇ, ਮੇਰੀ ਟੀਮ ਆ, ਚੇਅਰਮੈਨ ਸਾਹਿਬ ਨੇ ਲਖਵੀਰ ਸਿੰਘ ਜੀ ਮਾਨ, ਮੇਰੇ ਬਲਾਕ ਪ੍ਰਧਾਨ ਹਰਦੇਵ ਜੀ, ਸਰਪੰਚ ਸਾਹਿਬ ਜਗਤਾਰ ਜੀ, ਪੱਪਾ ਸਰਪੰਚ ਜੀ, ਸਾਰੀ ਮਨੀਸ਼ ਹੋਰੀ, ਮੇਰੀ ਸਾਰੀ ਟੀਮ ਮੇਰੇ ਨਾਲ ਅੱਜ ਸਾਰੇ ਇਸ ਸ਼ੁਭ ਕਾਰਨ ਦੇ ਕਾਰਨ ਵਿੱਚ ਲੱਗੇ ਹੋਏ ਸਾਰੇ। ਸੋ ਪੰਜਾਬ ਸਰਕਾਰ ਦੀ ਇਹ ਕੋਸ਼ਿਸ਼ ਰਹੀ ਆ ਵੀ ਲੋਕਾਂ ਨੂੰ ਕਿਵੇਂ ਸਹੂਲਤਾਂ ਦਿੱਤੀਆਂ ਜਾਣ। ਪਹਿਲਾਂ ਆਪਣੇ ਹਲਕੇ ਦੀ ਸੇਵਾ ਕੋਈ ਹੋਰ ਸੰਭਾਲ ਰਹੇ ਸੀਗੇ, ਐਮਐਲਏ ਮਤਲਬ ਸੰਭਾਲ ਰਹੇ ਸੀਗੇ। ਹੁਣ ਮੈਨੂੰ ਪਿਛਲੇ ਤਿੰਨ ਮਹੀਨਿਆਂ ਤੋਂ ਤੁਹਾਡੀ ਸੇਵਾ ਕਰਦਾ ਪਾਰਟੀ ਨੇ ਜ਼ਿੰਮੇਵਾਰੀ ਲਾਈ ਆ, ਐਜ ਏ ਹਲਕਾ ਇੰਚਾਰਜ ਮੈਨੂੰ ਨਾ ਲਾਇਆ। ਸੋ ਮੇਰੀ ਪਿਛਲੇ ਤਿੰਨ ਮਹੀਨਿਆਂ ਤੋਂ ਹੀ ਮੈਂ ਤੁਹਾਡੇ ਨਾਲ ਦੇ ਪਿੰਡ ਦਾ ਗੁਆਂਢੀ ਹਾਂ, ਆਨੰਦਗੜ੍ਹ ਮੇਰਾ ਪਿੰਡ ਆ, ਸਭ ਮੈਨੂੰ ਪਤਾ ਵੀ ਆਪਣੇ ਕੀ ਸਮੱਸਿਆਵਾਂ। ਸੋ ਮੇਰੀ ਕੋਸ਼ਿਸ਼ ਰਹੀ ਆ ਵੀ ਸਰਕਾਰ ਤੱਕ ਇਹ ਜਿੰਨੀਆਂ ਆਪਣੀਆਂ ਸਮੱਸਿਆਵਾਂ ਉਹ ਪਹੁੰਚਾਵਾਂ ਤੇ ਆਪਾਂ ਨੂੰ ਉਹ ਸਹੂਲਤਾਂ ਦਿੱਤੀਆਂ ਜਾਣ ਜੋ ਹਰੇਕ ਨੂੰ ਚਾਹੀਦੀਆਂ। ਸੋ ਸੜਕਾਂ ਦਾ ਬੁਰਾ ਹਾਲ ਸੀਗਾ, ਕਾਫੀ ਲੰਬੇ ਸਮੇਂ ਤੋਂ ਚੱਲੀ ਜਾਂਦੇ ਸੀਗੇ, ਪ੍ਰਸ਼ਾਸਨ ਨਾਲ ਗੱਲਬਾਤ ਚੱਲ ਰਹੀ ਸੀਗੀ। ਪੀਣ ਵਾਲੇ ਪਾਣੀ ਨੂੰ ਸਾਫ਼ ਸੁਥਰਾ ਮੁਹੱਈਆ ਕਰਾਉਣ ਵਾਸਤੇ ਉਹ ਵੀ ਲੱਗੇ ਹੋਏ ਸੀਗੇ, ਵਾਟਰ ਬਾਕਸਾਂ ਦੇ ਵਿੱਚ ਆਰਓ ਸਿਸਟਮ ਲੱਗੇ। ਛੱਪੜਾਂ ਦਾ ਬੁਰਾ ਹਾਲ ਆ ਪਿੰਡਾਂ ਦੇ ਵਿੱਚ, ਉਹ ਵੀ ਲੱਗੇ ਹੋਏ ਆ, ਇਹਨਾਂ ਨੂੰ ਸਾਫ਼ ਸਫਾਈ ਹੋਵੇ, ਓਵਰਫਲੋ ਤੋਂ ਬਚਾਇਆ ਜਾਵੇ। ਸੋ ਕਾਫੀ ਕੁਛ ਸਰਕਾਰ ਕਰ ਰਹੀ ਆ ਤੁਹਾਡੀ ਸਹੂਲਤਾਂ ਲਈ, ਇਹ ਜ਼ਿੰਮੇਵਾਰੀ ਬਣਦੀ ਹੈ ਜੀ ਸਰਕਾਰ ਦੀ। ਆਹ ਪਿੱਛੇ ਜੇ ਤਿੰਨ ਕੁ ਦਿਨ ਹੋਏ ਆ, ਨਵੇਂ ਟਰਾਂਸਫਰ ਆਏ ਆ, ਮੁੱਖ ਮੰਤਰੀ ਸਾਹਿਬ ਨੇ ਉਦਘਾਟਨ ਕੀਤਾ ਜਲੰਧਰ ਦੇ ਵਿੱਚ ਪੂਰੇ ਪੰਜਾਬ ਲਈ, ਜਿੱਥੇ ਕਿਤੇ ਕੋਈ ਕਿੱਲਤ ਆ ਰਹੀ ਆ ਟਰਾਂਸਫਾਰਮਰ, ਜਿੱਥੇ ਕੋਈ ਪੱਚੀ ਦਾ ਸੀ ਉੱਥੇ ਤਰੇਹਠ ਦੀ ਲੋੜ ਸੀ, ਤਰੇਹਠ ਦਾ ਹੈਗਾ ਉੱਥੇ ਸੌ ਦੀ ਲੋੜ ਆ, ਜਾਂ ਚੰਗੀਆਂ ਕੇਬਲਾਂ, ਸੋ ਸਾਰੀ ਸਰਕਾਰ ਨੇ ਮੁਹੱਈਆ ਕਰਾਈ ਆ। ਆਉਣ ਵਾਲੇ ਦਿਨਾਂ ਵਿੱਚ ਪਹਿਲਾਂ ਵੀ ਬਿਜਲੀ ਨਿਰਵਿਘਨ ਸਪਲਾਈ ਰਹਿੰਦੀ ਸੀਗੀ, ਸੋ ਹੁਣ ਕੋਸ਼ਿਸ਼ ਰਹੂਗੀ ਪੂਰੀ ਕਿ ਵਧੀਆ ਤਰੀਕੇ ਨਾਲ ਤੁਹਾਡੇ ਤੱਕ ਬਿਜਲੀ ਚੌਵੀ ਘੰਟੇ ਮੌਜੂਦ ਰਹੇ। ਸੋ ਪੂਰੀ ਕੋਸ਼ਿਸ਼ ਆ, ਹਲਕੇ ਦੀ ਸੇਵਾ ਲਈ ਲੱਗੇ ਹੋਏ ਆ। ਜਿੱਥੇ ਕਿਤੇ ਵੀ ਕਮੀ ਕੋਈ ਲੱਗਦੀ ਆ, ਆਪਾਂ ਸਾਰਿਆਂ ਨੇ ਰਲ ਮਿਲ ਕੇ ਆਪਣੇ ਹਲਕੇ ਦੀ, ਤੁਹਾਡੇ ਪਿੰਡਾਂ ਦੀ ਆਪਾਂ ਪੂਰਾ ਡਿਵੈਲਪਮੈਂਟ ਕਰਨੀ ਆ। ਸੋ ਅਗਲੀਆਂ ਜਿਵੇਂ ਗਲੀਆਂ ਨਾਲੀਆਂ ਬਣਾਉਣ ਵਾਲੀਆਂ, ਉਹਦੀ ਵੀ ਲੋੜ ਆ ਪੂਰੀ। ਸੋ ਮੇਰੀ ਕੋਸ਼ਿਸ਼ ਆ ਅਗਲੇ ਕੁਛ ਦਿਨਾਂ ਦੇ ਵਿੱਚ ਇਹ ਵੀ ਆਪਾਂ ਸ਼ੁਰੂ ਕਰ ਦਾਂਗੇ ਕੰਮ, ਜਿੰਨਾ ਹੋ ਸਕਿਆ ਆਪਾਂ ਆਪਣੇ ਹਲਕੇ ਨੂੰ ਅੱਗੇ ਲੈ ਕੇ ਜਾਣਾ, ਪਰ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਆ। ਸੋ ਆਪਾਂ ਰਲ ਮਿਲ ਕੇ ਹੰਭਲਾ ਮਾਰਾਂਗੇ। ਜੋ ਪੰਜਾਬ ਸਰਕਾਰ ਲੱਗੀ ਹੋਈ ਆ ਹਰ ਇੱਕ ਵਰਗ ਲਈ, ਚਾਹੇ ਯੂਥ ਆ, ਚਾਹੇ ਬੱਚੇ ਆ, ਚਾਹੇ ਬਜ਼ੁਰਗ ਆ, ਚਾਹੇ ਕਿਸਾਨ ਆ, ਚਾਹੇ ਮਜ਼ਦੂਰ ਆ, ਬਿਜ਼ਨਸਮੈਨ ਆ, ਵਪਾਰੀ ਆ, ਸੋ ਸਾਰਿਆਂ ਦੀ ਭਲਾਈ ਲਈ ਸਰਕਾਰ ਲੱਗੀ ਹੋਈ ਆ। ਇੱਕ ਚੰਗੀ ਸੋਚ ਲੈ ਕੇ ਚੱਲੀ ਆ ਵੀ ਰੰਗਲਾ ਪੰਜਾਬ ਪੰਜਾਬ ਨੂੰ ਬਣਾਇਆ ਜਾਵੇ, ਜੋ ਸਰਕਾਰ ਵਾਅਦੇ ਲੈ ਕੇ ਸਰਕਾਰ ਆਈ ਸੀਗੀ, ਸੋ ਕੋਸ਼ਿਸ਼ ਕਰ ਰਹੀ ਆ ਉਸ ਨੂੰ ਪੂਰਾ ਕੀਤਾ ਜਾਵੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਥੇ ਕਰ ਲਈ।
ਅੱਜ ਕਿੱਥੇ ਕਿੱਥੇ ਜਿਹੜੇ ਅਧਿਕਾ ਨੀਂਹ ਪੱਥਰ ਰੱਖੇ ਗਏ ਜੀ, ਜਿਹੜੇ ਜਾਂ ਉਦਘਾਟਨ ਕੀਤੇ ਗਏ ਜੋ ਪ੍ਰੋਗਰਾਮ ਦੇ ਸੜਕਾਂ ਦੇ?
ਅੱਜ ਅਸੀਂ ਇਸ ਤੋਂ ਪਹਿਲਾਂ ਸੰਗਤ ਮੰਡੀ ਰੱਖ ਕੇ ਆਏ ਹਾਂ ਨੀਂਹ ਪੱਥਰ ਜੀ, ਹੁਣ ਸੈਕੰਡ ਜੱਸੀ ਬਾਗ ਵਾਲੀ ਆ, ਅਗਲਾ ਚੱਕ ਰੁਲਦੂਆ ਸਿੰਘ ਵਾਲਾ ਤੇ ਅੱਗੇ ਹੋਊਗਾ ਪਥਰਾਲਾ ਤੇ ਫਰੀਦਕੋਟ ਕੋਟਲੀ।
ਕਿੰਨਾ ਸਾਰਾ ਕਿੰਨਾ ਬਜਟ ਹੈ ਜੀ ਜਿਹੜਾ ਸੜਕਾਂ ਦਾ?
ਇਹ ਸਾਰਾ ਜੋ ਬਠਿੰਡਾ ਸੰਗਤ ਬਲਾਕ ਦਾ ਇਹ ਸਤਾਰਾਂ ਕਰੋੜ ਦਾ ਬਜਟ ਆ, ਪੂਰੇ ਹਲਕੇ ਲਈ ਪਚਵੰਜਾ ਕਰੋੜ ਦੇ ਕਰੀਬ ਆਪਣੇ ਆਪਣੇ ਹਿੱਸੇ ਆਇਆ ਗੇ।
ਕਦੋਂ ਤੱਕ ਸ਼ੁਰੂ ਹੋਣਾ ਤੇ ਕਦੋਂ ਤੱਕ ਮੁਕੰਮਲ ਹੋ ਜਾਣਾ ਜੀ?
ਇਹ ਪੂਰੀ ਕੋਸ਼ਿਸ਼ ਕਰਾਂਗੇ ਜਲਦੀ ਸ਼ੁਰੂ ਕਰ ਲਈਏ ਆਪਾਂ। ਆਹ ਸੀਜ਼ਨ ਚੱਲ ਰਿਹਾ ਹੁਣ, ਥੋੜ੍ਹਾ ਜਿਹਾ ਵੇਟ ਕਰਾਂਗੇ ਇਹਦੀ ਆਪਾਂ। ਸੋ ਤਿਆਰੀ ਹੈ ਪੂਰੀ, ਪ੍ਰਸ਼ਾਸਨ ਖੜਾ, ਐਸਡੀਓ ਸਾਹਿਬ ਖੜੇ ਆ, ਜੇਈ ਸਾਹਿਬ ਖੜੇ ਆ, ਤਾਂ ਆਪਾਂ ਕੋਸ਼ਿਸ਼ ਕਰਾਂਗੇ ਜਿੰਨਾ ਜਲਦੀ ਹੋ ਸਕਿਆ ਇਹਨੂੰ ਵਧੀਆ ਬਣਾ ਦਾਂਗੇ ਜੀ।
ਇਹਨਾਂ ਦਾ ਸਾਨੂੰ ਚਾਰ ਮਸ਼ੀਨਾਂ ਹੋਣ ਜੀ ਪਿੰਡ ਵਾਸਤੇ।
ਠੀਕ ਹੈ ਜੀ। ਇਹ ਵਾਲਾ ਸਰਪੰਚ ਸਾਹਿਬ ਤੁਸੀਂ ਜਾ ਕੇ ਵੀ ਆਏ ਆ?
ਹਾਂ, ਜਾ ਕੇ।
ਇਹ ਡੀ ਸਾਹਿਬ ਕੋਲ ਜਾ ਕੇ ਵੀ ਆਏ ਆ।
ਹਾਂਜੀ, ਉਹ ਫਿਰ ਆਇਆ ਨਾ ਜੀ, ਸਾਨੂੰ ਮਤਲਬ ਕਿ ਜੀ ਤਾਂ ਕਿਸੇ ਦਾ ਨਹੀਂ ਕਰਦਾ ਵੀ ਅੱਗ ਲਾਉਣ ਨੂੰ, ਤੇ ਜਦੋਂ ਮਤਲਬ ਬੱਸੋਂ ਬਾਹਰ ਹੋ ਜਾਂਦੀ ਗੱਲ, ਫਿਰ ਮਤਲਬ ਹੋਰ ਸਾਡੇ ਕੋਲ ਹੱਲ ਹੀ ਹੋਈ ਨਹੀਂ ਕਿ ਲਾਸਟ ਮਤਲਬ ਹੱਲ ਰਹਿ ਜਾਂਦਾ ਜੀ ਅੱਗ ਵਾਲਾ ਤਾਂ।
ਹਾਂਜੀ ਹਾਂ, ਹੂੰ ਠੀਕ ਹੈ ਜੀ।
ਤੇ ਜੇ ਇਕੱਠੇ ਹੀ ਵੱਧ ਜਾਣ ਤਾਂ ਵਧੀਆ ਜੀ, ਸਾਰਿਆਂ ਨੂੰ ਬਿਹਤਰ ਆ। ਮਸ਼ੀਨਾਂ ਵੱਧ ਤੋਂ ਵੱਧ ਮਿਲ ਜਾਣ।
ਮਸ਼ੀਨ ਇੱਕ ਵੀ ਨਹੀਂ ਕਹਿੰਦੇ।
ਮਸ਼ੀਨ ਹੈ ਹੀ ਨਹੀਂ ਜੀ, ਇੱਕ ਵੀ ਹੈ ਨਹੀਂ।
ਸਰਪੰਚ ਸਾਹਿਬ ਕੋਲ ਜਾ ਕੇ ਡੀ ਸਾਹਿਬ ਕੋਲੇ ਅਰਜੀ ਦੇ ਕੇ ਆਂਦੀ ਆ, ਤੇ ਮੈਂ ਵੀ ਕੱਲ੍ਹ ਨੂੰ ਮਿਲਣਾ ਉਹਨਾਂ ਨੂੰ, ਇਸ ਮੈਟਰ ਤੇ ਮਿਲਣਾ, ਕਿਉਂਕਿ ਮੈਂ ਚਾਹੁੰਦਾ ਵੀ ਆਪਣੇ ਹਲਕੇ ਦੇ ਵਿੱਚ ਜਿੰਨੇ ਪਿੰਡ ਹੈਗੇ, ਜਿਹੜੀ ਤੁਸੀਂ ਗੱਲ ਕਹੀ ਆ ਬਾਕੀ ਕੋਈ ਲਾਉਣਾ ਨਹੀਂ ਚਾਹੁੰਦਾ, ਪਰ ਕੋਈ ਹੱਲ ਨਹੀਂ, ਕੋਸ਼ਿਸ਼ ਹੈ ਪੂਰੀ।
ਹਾਂਜੀ, ਠੀਕ ਹੈ ਜੀ। ਹਾਂਜੀ, ਤੁਸੀਂ ਵੀ ਮਤਲਬ ਹਾਂਜੀ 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 ਨਹੀਂ ਹੱਲ ਨਹੀਂ ਕੋਈ। ਹਾਂਜੀ
ਹਾਂਜੀ
ਇੱਕ ਚੀਜ਼ ਦੀ ਦਿੱਕਤ ਆਉਂਦੀ ਆ, ਜਿਵੇਂ ਆਪਣੇ ਹਲਕੇ ਸੰਗਤ ਬਲਾਕ ਦੀਆਂ ਮਸ਼ੀਨਾਂ ਉਹ ਬਾਹਰ ਨਾ ਜਾਣ, ਆਪਣੇ ਹਲਕੇ 'ਚ ਹੀ ਰਹਿਣ, ਇਹ ਜ਼ਰੂਰ ਕਰਿਓ ਜੀ।
ਹਾਂ, ਬਿਲਕੁਲ ਜੀ, ਬਿਲਕੁਲ। ਇਹ ਇਹ ਆਪਾਂ ਪੱਕਾ ਬਣਾਵਾਂਗੇ ਵੀ ਆਪਣੇ ਹਲਕੇ 'ਚ ਰਹੇ,
ਹਾਂਜੀ, ਇਹ ਬਣਾਓ ਵੀ।
ਹਾਂਜੀ ਹਾਂਜੀ
ਆਪਣੇ ਬਲਾਕ ਦੇ ਵਿੱਚ ਹੀ ਰਹੇ ਜੀ।
ਹਾਂ, ਆਪਣੇ ਬਲਾਕ ਵਿੱਚ ਹੀ ਰਹਿਣ, ਮਸ਼ੀਨਾਂ ਬਾਹਰ ਨਾ ਜਾਣ, ਕਿਉਂਕਿ ਮਸ਼ੀਨਾਂ ਬਾਹਰ ਜਾ ਵੜਦੀਆਂ ਜੀ ਕੰਮ
ਕਿਉਂ ਫਸਲ ਆਉਂਦੀ ਹੈ ਜੀ, ਫਸਲ ਤੇ ਖੁਸ਼ੀ ਨਹੀਂ ਹੁੰਦੀ ਸਾਨੂੰ, ਖੁਸ਼ੀ ਤੇ ਡਰ ਲੱਗ ਲੱਗ ਜਾਂਦਾ
ਹਾਂਜੀ ਹਾਂਜੀ
ਕਰਨ।
ਵੀ ਅੱਗ ਲਾਉਣੀ ਪਊ ਤੇ ਮਜਬੂਰੀ 'ਚ ਫਿਰ ਕਰਾਂਗੇ ਕੀ, ਆਪਣੇ ਕੋਲ ਹੱਲ ਹੀ ਨਹੀਂ।
ਸਬਸਿਡੀ ਆਪਣੀ ਆ।
ਉਹ ਸਰ ਜੀ, ਇੱਕ ਗੱਲ ਆਇਆ ਜੀ, ਮੈਂ ਮੰਨ ਲਓ ਮੇਰਾ ਖੇਤ ਅੱਗੇ ਆ ਜੀ ਤੇ ਉੱਥੋਂ ਮੈਨੂੰ ਮੈਨੂੰ ਰਸਤਾ ਨਹੀਂ ਮਿਲਦਾ।
ਜੀ ਹਾਂਜੀ ਹਾਂਜੀ।
ਉਰਲੇ ਨੇ ਗੱਠਾਂ ਬਣਾ ਲਈਆਂ ਜੀ, ਉਹ ਪਾਣੀ ਲਾਗੂ ਨਾਲ ਦੀਆਂ। ਜਦੋਂ ਵੀ ਚਾਰ ਦਿਨ ਰੋਕੋ ਜੀ, ਸਾਡੇ ਵੀ ਗੱਠਾਂ ਸਾਂ ਬਣ ਜਾਣ ਜੀ।
ਹੁਣ ਇਹ ਤਾਂ ਭਾਈਚਾਰਕ ਸਾਂਝ, ਇਹ ਭਾਈਚਾਰਕ ਸਾਂਝ ਆਈ ਹੈ ਤਾਂ
ਉਹ ਤਾਂ ਫਿਰ ਆਇਆ ਜੀ, ਫਿਰ ਹੁਣ ਅਸੀਂ ਕਰਾਂਗੇ ਕਿਵੇਂ ਦੱਸੋ?
ਇਹਦਾ ਆਪਦਾ ਭਾਈਚਾਰਾ ਸਾਂਝ ਆ ਜੀ।
ਇਹ ਰਸਤਾ ਹੀ ਹੈ ਨਹੀਂ ਜੀ ਸਾਨੂੰ।
ਇਹ ਥੋੜਾ ਯਾਦ ਰਲ ਮਿਲ ਕੇ ਜੇ
ਹੁਣ ਸਾਡੇ
ਬਹੁਤ ਵੱਡੀ ਪ੍ਰੋਬਲਮ
ਕਰ ਲਈਏ।
ਆ ਸਰਪੰਚ ਸਾਹਿਬ ਤੇ ਮੇਰੇ ਖੇਤ ਦੇ ਨਾਲ ਖੇਤ ਨੂੰ ਆ ਪਹੀ ਕਢਾ ਦੇ ਸਾਡੀ, ਇੱਕ
ਆ ਜੀ ਜ਼ਿਮੀਂਦਾਰਾਂ ਵਾਸਤੇ ਜੀ।
ਹਾਂਜੀ ਹਾਂਜੀ
ਪਾਸੇ ਪੱਕਾ ਖਾਲਾ ਪਹੀ ਕਢਾ ਆ ਖੜਾ ਸਰਪੰਚ ਕੋਲੇ ਤੇ ਲਵਾ ਇਹਨੂੰ ਆਖਿਆ ਮੈਂ
ਸਰਪੰਚ ਨੂੰ ਬਾਹਰ ਨਹੀਂ ਤੋਂ।
ਕਢਾ ਲਵਾਂਗੇ,
ਹਾਂ, ਰਾਹ ਕਢਾ ਸਕਦੇ ਆ
ਆਉਂਦਾ ਨਹੀਂ
ਰਾਹ
ਜਿਹੜੀ ਗੱਲ।
ਪਾਹੇ ਆਪ ਰੱਖ ਸਾਰੀ ਸਰ ਤਾਂ ਕੋਈ ਇੱਕ ਪਾਸੇ ਪੱਕਾ ਖਾਲਾ ਜੀ,
ਕਢਾ ਸਕਦੇ ਆ, ਰਾਹ ਪਹਿਲਾਂ ਦੋ ਕਢਾਇਆ, ਬਾਰੀ ਸਿਰ ਸਾਰੇ ਨਿਕਲ ਜਾਣਗੇ।
ਹੂੰ
ਦੂਜੇ ਪਾਸੇ ਸਾਡੀ ਤਿੰਨ ਕਦਮਾਂ ਦੀ ਪਹੀ ਆ। ਅਸੀਂ ਠੱਡੇ ਲਾਉਣੇ ਆ, ਮੈਂ ਮਸ਼ੀਨ ਮੇਰੇ ਕੋਲ ਜੇਸੀਬੀ ਆਪਦੇ ਕੋਲ ਤਿੰਨ ਆ, ਮੈਂ ਲਾਉਣਾ ਤੜਕੇ।
ਹਾਂਜੀ, ਠੀਕ ਹੈ ਜੀ।
ਇਹਨੂੰ ਆਖਰ ਲਾਓ ਨਿਸ਼ਾਨੀ ਗਾਹ ਲਾਉਣ ਨਹੀਂ ਦੇ।
ਕੋਈ ਨਹੀਂ, ਫਿਰ ਮਿਹਨਤੀ ਤਾਂ ਕਰਾ ਲਗੇ ਹੁਣ, ਐ ਕਿਹੜਾ ਬਾਅਦ ਚ ਤਾਂ ਨਹੀਂ ਆਪਾਂ ਠੱਠੇ ਲਾ ਸਕਦੇ,
ਮੇਰੇ ਖੁਦ ਆਪਦੇ ਖੇਤੋਂ ਮੈਂ ਪਹੀ ਪੂਰੀ ਛੱਡੀ ਆ ਜੀ।
ਹਾਂਜੀ,
ਪਹਿਲਾਂ ਕਹਿੰਦੇ ਉਲਟ ਪਾਸੇ ਕਿਉਂ ਚੱਲੇ? ਮੈਂ ਆਪਦੇ ਖੇਤੋਂ ਜਿੱਥੋਂ ਮੇਰੇ ਬੰਦ ਹੁੰਦੀ ਹੈ ਪਹੀ, ਮੈਂ ਉੱਥੋਂ ਫੁੱਲ ਪਹੀ ਛੱਡਤੀ। ਮੈਂ ਕਿਹਾ ਮੈਂ ਅੱਧਾ ਫੁੱਟ ਵੱਧ ਛੱਡਦਾ, ਮੈਂ ਵੱਧ ਛੱਡੀ ਹੈ ਜੀ।
ਠੀਕ ਹੈ ਜੀ।
ਉਦੋਂ ਕਹਿੰਦੇ ਬੈਕ ਕੋ ਜਾਣਾ, ਗਾਂਹ ਤੋਂ ਚਲਾ।
ਹੂੰ
ਮੈਂ ਪੁੱਠੇ ਪਾਸੇ ਚੱਲ ਪਈ, ਇੱਧਰੋਂ ਨਹੀਂ ਚੱਲਣਾ ਤਾਂ।
ਜੀ।
ਐਂ ਗੱਲ ਹੋਈ ਹੈ ਜੀ।
ਚਲੋ ਕੋਈ ਨਹੀਂ, ਕਰਦੇ ਮਸਲਾ ਰੱਬ ਚੁੱਕ ਕਰਕੇ।
ਹਾਂ, ਇਹਨੂੰ ਕਹਿ ਸਰਪੰਚ ਨੂੰ ਵੀ ਸਾਡੀ ਪਹੀ ਕਢਾ, ਮਸ਼ੀਨ ਮੈਂ ਲਾਉਂ, ਕੋਈ ਪੈਸਾ ਨਹੀਂ, ਫ੍ਰੀ ਲਾਉਂ।
ਹਾਂਜੀ ਹਾਂ, ਠੀਕ ਹੈ ਜੀ। ਇਹ ਵੀ ਵੱਡੀ ਗੱਲ ਆ। ਠੀਕ ਹੈ ਜੀ, thank you.
ਆ ਜ਼ਰੂਰ ਸਾਡਾ ਮੁੱਦਾ ਜੀ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਆ ਜੀ। ਫੇਰ ਹੀ ਚੱਲੂ ਇਕੱਠਾ।
ਠੀਕ ਹੈ, ਠੀਕ ਹੈ।